ਬੇ ਬੇ ਅਧੀਆਂ ਦੁੱਧ ਤੇ ਕੁਝ ਵੀ ਪੈਸੇ ਨਹੀਂ ਬਣੇ ਸਿਰਫ ਚਾਰੇ ਯਾਰ ਹੀ ਦਿੱਤਾ। ਉਹ ਤੁਸੀਂ ਮੈਨੂੰ ਦੋਨੇ ਜਣੇ ਆਏ ਦੱਸੋ ਤੁਸੀਂ ਅੱਜ ਕੀ ਖਾਓਗੇ? ਆਏ ਹੈ ਅੱਜ ਮੌਸਮ ਦੇਖ ਕਿੱਡਾ ਵਧੀਆ ਹੈ। ਜੇ ਤੂੰ ਕਿਤੇ ਮਟਰ ਪਨੀਰ ਬਣਾ ਦੇਣਾ ਸਰਾ ਹੀ ਲੱਗ ਜੀ। ਲੈ ਮੇਰੀ ਤਾਂ ਇਹ ਚੌਲ ਬਣਾਉਂਦੀ ਸੀ ਲਾਸੀ। ਹੁੰਦਾ ਮਟਰ ਪਨੀਰ ਨੂੰ ਮਟਰ ਪਨੀਰ ਤਾਂ ਆਏ ਗਏ ਤਾਂ ਬਣਾ ਹੀਦਾ ਹੁੰਦਾ। ਚੌਲਾਂ ਨਾਲ ਚੰਗੇ ਤਾਂ ਅੱਜ ਕਰੇਲੇ ਬਣਾ ਲੈ। ਉਹ ਚਲੋ ਆਪਾਂ ਲੜਨਾ ਕਰ ਦੂਆ। ਮੈਂ ਤਿੰਨ ਪਰਚੀਆਂ ਪਾ ਕੇ ਲਿਆਉਣੀ ਆ। ਜਦੋਂ ਤੁਸੀਂ ਕੁਝ ਖਾਣਾ ਉਹ ਮੈਂ ਉੱਤੇ ਲਿਖ ਲਿਆਉਂਗੀ ਤੇ ਜਿਹਦੀ ਪਰਚੀ ਨਿਕਲਾਈ ਉਹੀ ਆਪਾਂ ਬਣਾ ਲਾਂਗੇ। ਹਾਂ ਇਹ ਠੀਕ ਹੈ। ਕੋਮ ਤਾਂ ਪਰਚੀਆਂ ਬਣਾ ਲਈਆਂ ਇੱਕ ਦਿਨ ਮਟਰ ਪਨੀਰ ਲਿਖਿਆ ਇੱਕ ਦਿਨ ਮ ਚੌਲ ਲਿਖਿਆ ਨੇ ਤੇ ਇੱਕ ਦਿਨ ਮ ਕਰੇਲੇ ਲਿਖੇ ਨੇ ਹਾਂ ਹਾਂ ਠੀਕ ਐ ਇੱਥੇ ਸਿੱਟ ਦੇ ਪਰ ਮੇਰੀ ਇੱਕ ਸ਼ਰਤ ਐ ਚੱਕੂਗਾ ਮੈਂ ਚਲ ਠੀਕ ਆ ਤੂੰ ਚੱਕ ਲਈ ਹਾਂ ਬੇਬੇ ਇਹਦੇ ਚੋਂ ਤਾਂ ਚੌਲ ਨਿਕਲ ਆਏ ਲੈ ਫੜਾ ਫੜ ਇੱਧਰ ਬਣਾ ਕੇ ਲਿਆਵਾ ਬੇਬੇ ਇਹ ਕਿਵੇਂ ਹੋ ਸਕਦਾ ਮੈਂ ਤਾਂ ਇਹਨਾਂ ਦਿਮਾਗ ਲਾ ਕੇ ਪਰਚੀ ਚੱਕੀ ਸੀ ਮੈਨੂੰ ਚੌਲ ਕਿਵੇਂ ਨਿਕਲ ਆਏ ਲੈ ਇੱਧਰ ਤੇ ਵੀ ਚੌਲ ਓਏ ਇੱਧਰ ਤੇ ਵੀ ਚੌਲ ਮੈਂ ਤਾਂ ਠੱਗੀ ਲਾ ਗਈ ਆਪਾਂ